ਮੈਂ ਹੁਣ ਵੀ ਕਹੇ ਬਹੁਤ ਸਾਰੇ ਅਜਿਹੇ ਲੀਡਰਾਂ ਨੂੰ ਜਾਣਦਾ ਹੈਗਾ, ਮੈਂ ਨਾਂ ਨਹੀਂ ਲੈਂਦਾ ਕਿਸੇ ਦਾ, ਜਿਹੜੇ 90-90 ਸਾਲ ਦੇ ਹੋ ਕੇ ਗਏ ਨੇ, 80-80 ਸਾਲ ਦੇ ਜਿਉਂਦੇ ਬੈਠੇ ਨੇ, ਇੰਨਾ ਇੰਨਾ ਗੋਲਾ ਅਫੀਮ ਦਾ ਖਾਂਦੇ ਨੇ, ਲਾਲ ਭੁੱਚਰਾਂ ਵਰਗੇ ਪਏ ਨੇ, ਕਿਸੇ ਨੂੰ ਕੁਝ ਨਹੀਂ ਹੋਇਆ।
ਇਹ ਇੱਕ ਨਾ ਪ੍ਰਭਾਵ ਇਹ ਵੀ ਜਾਂਦਾ ਇਹਨਾਂ ਗੱਲਾਂ ਤੋਂ ਕਿ ਕੀ ਨਸ਼ਾ ਬੰਦੇ ਲਈ ਐਸੈਂਸ਼ੀਅਲ ਹੈ, ਕਿ ਬੰਦਾ ਇਹ ਤੋਂ ਬਗੈਰ ਜੀ ਨਹੀਂ ਸਕਦਾ?
ਬਿਲਕੁਲ ਐਸੈਂਸ਼ੀਅਲ ਨਹੀਂ ਹੈ, ਪਰ ਜੇ ਕੋਈ ਬੰਦਾ ਕਰਦਾ ਹੈਗਾ ਤਾਂ ਸਿੰਥੈਟਿਕ ਨਸ਼ਿਆਂ ਨਾਲੋਂ, ਕੈਮੀਕਲ ਨਸ਼ਿਆਂ ਨਾਲੋਂ, ਮੈਡੀਕਲ ਨਸ਼ਿਆਂ ਨਾਲੋਂ ਜਿਹੜੇ ਕੁਦਰਤੀ ਕੁੱਖ ਚੋਂ ਪੈਦਾ ਹੁੰਦੇ ਨਸ਼ੇ ਹੈ, ਚਾਹੇ ਭੰਗ ਹੈ, ਚਾਹੇ ਅਫੀਮ ਹੈ, ਚਾਹੇ ਭੁੱਕੀ ਹੈ, ਉਹ ਹਜ਼ਾਰ ਗੁਣਾ ਬਿਹਤਰ ਹੈਗੇ। ਸ਼ਰਾਬ ਜਿਗਰ ਖਰਾਬ ਕਰਦੀ ਹੈ, ਐਕਸੀਡੈਂਟ ਕਰਾਉਂਦੀ ਹੈ, ਘਰਾਂ 'ਚ ਕੁੱਟਮਾਰ ਕਰਦੀ ਹੈਗੀ ਹੈ, ਵਾਇਲੈਂਸ ਕਰਵਾਉਂਦੀ ਸ਼ਰਾਬ, ਹਜ਼ਾਰਾਂ ਲੱਖਾਂ ਲੋਕ ਮਰਦੇ ਨੇ। ਸ਼ਰਾਬ ਦੇ ਠੇਕੇ ਸਰਕਾਰ ਘਰ ਘਰ ਭੇਜ ਰਹੀ ਹੈ, ਵੇਚ ਰਹੀ ਹੈਗੀ, ਕਿਉਂਕਿ ਤਿੰਨ ਸਟੇਕ ਹੋਲਡਰ ਨੇ। ਇੱਕ ਫੈਕਟਰੀ ਮਾਲਕ ਸ਼ਰਾਬ ਬਣਾਉਂਦਾ, ਇੱਕ ਪੌਂਟੀ ਚੱਡੇ ਵਰਗੇ, ਹੁਣ ਤਾਂ ਵਿਚਾਰਾ ਧਰਤੀ ਤੇ ਹੈ ਨਹੀਂ, ਵੱਡੇ ਠੇਕੇਦਾਰ, ਤੀਜਾ ਸਰਕਾਰ ਖੁਦ, ਜਿਹੜਾ ਮਾਲੀਆ ਕਮਾਉਂਦੀ ਹੈ ਹਜ਼ਾਰਾਂ ਕਰੋੜ ਦਾ ਸ਼ਰਾਬ ਤੋਂ, ਉਹ ਤਾਂ ਖੁੱਲ੍ਹੀ ਮਿਲਦੀ ਹੈਗੀ ਹੈ। ਜਿਹੜੀ ਭੁੱਕੀ ਖਾ ਕੇ ਬੰਦਾ ਕੰਮ ਕਰਦਾ, ਕਹੀ ਭਾਲਦਾ, ਰੰਬਾ ਭਾਲਦਾ, ਦੋ ਚਮਚੇ ਭੁੱਕੀ ਦੇ ਲਾ ਕੇ, ਉਹ ਅੰਦਰ ਕੀਤਾ ਹੋਇਆ ਹੈਗਾ। 22,000 ਬੰਦਾ ਪੰਜਾਬ 'ਚ ਅਫੀਮ ਭੁੱਕੀ ਵਾਲਾ ਅੰਦਰ ਹੈਗਾ ਹੈ। ਕਿਹੜੀ ਗੱਲੋਂ ਭਲਾ? It is not a crime. ਉਹ ਕ੍ਰਿਮੀਨਲ ਨਹੀਂ ਹੈਗੇ ਆ, ਉਹ ਬਿਮਾਰ ਨੇ, ਉਹ ਆਦੀ ਹੋ ਚੁੱਕੇ ਆ, ਉਹਨਾਂ ਨੂੰ ਦਿਓ ਤੁਸੀਂ। ਉਹ ਕੈਨੇਡਾ ਨੇ ਭੰਗ ਖੋਲ੍ਹਤੀ, ਸਟੋਰਾਂ ਤੇ ਭੰਗ ਦੀਆਂ ਟੌਫੀਆਂ, ਭੰਗ ਦੀ ਕੌਫੀ, ਜਿੱਥੇ ਮਰਜ਼ੀ ਤੁਸੀਂ ਲੈ ਲਓ।
ਇੱਥੇ ਕਈ ਵਾਰੀ ਖਬਰ ਆਉਂਦੀ, ਕਿਸੇ ਨੇ ਆਪਣੇ ਉਸ ਚ ਲਾਈ ਹੁੰਦੀ, ਗਮਲਿਆਂ ਚ ਲਾਈ ਹੁੰਦੀ, ਅੰਬਾਲੇ ਵੀ ਫੜਿਆ, ਇੱਥੇ ਵੀ ਫੜਿਆ ਸੀਗਾ ਬੰਦਾ।
ਲੋਕੀ ਅਟੈਂਪਟ ਕਰਦੇ ਆ, ਪਰ ਉਹ ਇਲੀਗਲ ਹੈ, ਗੈਰ ਕਾਨੂੰਨੀ, ਲੋਕਾਂ ਨੇ ਫੜੇ ਹੀ ਜਾਣਾ ਹੈਗਾ, ਜਦ ਤੱਕ ਸਰਕਾਰ ਆਪਣੀ ਨੀਤੀ ਨਹੀਂ ਬਦਲਦੀ। ਅਮਰੀਕਾ ਨੇ ਇਹ ਕਰਤਾ ਕਿ ਹਰ ਬੰਦਾ ਜਿਹੜਾ ਭੰਗ ਵਰਤਦਾ ਹੈਗਾ, ਉਹ ਆਪਣੇ ਘਰ ਦੇ ਪਿਛਵਾੜੇ 'ਚ 5 ਤੋਂ ਲੈ ਕੇ 35 ਬੂਟੇ ਭੰਗ ਦੇ ਲਾ ਸਕਦਾ। ਸਾਡੇ ਪੰਜਾਬ 'ਚ ਸਰਕਾਰ ਪੂਰਾ ਕਰਾ ਕੇ ਸਰਵੇ ਵੀ ਕਿੰਨੇ ਯੂਜ਼ ਕਰਨ ਵਾਲੇ ਆ, ਅਫੀਮ ਭੁੱਕੀ ਵਾਲੇ ਕਿੰਨੇ ਯੂਜ਼ਰ ਹੈਗੇ, ਇੱਕ ਪੂਰੀ ਰਜਿਸਟਰੀ ਬਣਾ ਕੇ ਇਹ ਕਹਿ ਦੇਵੇ ਕਿ ਉਹਦੀ ਲੋੜ ਮੁਤਾਬਕ, ਡਾਕਟਰੀ ਪਰਚੀ ਮੁਤਾਬਕ ਉਹ 10 ਤੋਂ ਲੈ ਕੇ 50 ਬੂਟੇ ਪੋਸਤ ਦੇ ਲਾ ਲਵੇ। ਅਗਲਾ ਚਾਹੇ ਭੁਰਜੀ ਬਣਾਵੇ, ਚਾਹੇ ਉਹਦੀ ਚਾਹ ਬਣਾਵੇ, ਚਾਹੇ ਕੁੱਟ ਕੇ ਚੂਰਾ ਬਣਾਵੇ, ਚਾਹੇ ਡੋਡਿਆਂ ਨੂੰ ਚੀਰਾ ਦੇ ਕੇ ਅਫੀਮ ਕੱਢੇ, ਜੋ ਮਰਜ਼ੀ ਕਰੇ, ਉਹਨੂੰ 50 ਬੂਟੇ ਤੱਕ ਇਜਾਜ਼ਤ ਹੋਵੇ ਲਾਉਣ ਦੀ ਪੰਜਾਬ 'ਚ। ਲੈ ਮੈਂ ਕਹਿੰਦਾ ਮਾਫੀਆ 4 ਦਿਨ 'ਚ ਮਰ ਜਾਊਗਾ, ਜਦ ਡਿਮਾਂਡ ਹੀ ਖਤਮ ਹੋ ਗਈ। ਹਰ ਘਰ 'ਚ ਬੰਦਾ ਆਪਣੀ ਲੋੜ ਮੁਤਾਬਕ, ਹਰ ਇੱਕ ਨੂੰ ਨਹੀਂ, ਜਿਹੜੇ ਆਦੀ ਨੇ ਡਾਕਟਰੀ ਸਰਟੀਫਿਕੇਟ ਦੇ ਮੁਤਾਬਕ, ਜਿਵੇਂ ਅਮਰੀਕਾ ਨੇ ਕੀਤਾ ਹੈਗਾ, ਜਿਵੇਂ ਕੈਨੇਡਾ ਨੇ ਕੀਤਾ ਹੈਗਾ, ਦੁਨੀਆ ਦੇ 42 ਮੁਲਕਾਂ ਨੇ ਜਿਹੜੇ ਨਸ਼ਾ ਵਿਰੋਧੀ ਕਾਨੂੰਨ ਸੀ ਬਦਲਤੇ ਆਪਣੇ। ਉਹਨੇ ਕਿਹਾ ਸਖਤੀ ਕੰਮ ਨਹੀਂ ਕਰਦੀ, ਇਹ ਕੋਈ ਲਾਅ ਐਂਡ ਆਰਡਰ ਪ੍ਰੋਬਲਮ ਨਹੀਂ ਹੈਗੀ, ਜਿਵੇਂ ਪੰਜਾਬ ਵਾਲਿਆਂ ਨੇ ਲਾਅ ਐਂਡ ਆਰਡਰ ਪ੍ਰੋਬਲਮ ਬਣਾਈ ਹੈ, ਫੜ ਕੇ ਅੰਦਰ ਕਰ ਦਿਓ। ਉਹ ਬਿਮਾਰ ਬੰਦਾ, ਉਹ ਆਦੀ ਹੋ ਚੁੱਕਿਆ ਹੈਗਾ, ਕੋਈ ਸ਼ਰਾਬ ਦਾ ਆਦੀ ਹੈ, ਕੋਈ ਬੰਦੇ ਨੇ ਦੁਨੀਆ 'ਚ ਨਾ, ਮੈਂ ਤੁਹਾਨੂੰ ਦੱਸਾਂ, ਦੁਨੀਆ ਮੁਕੰਮਲ ਰੂਪ ਵਿੱਚ ਨਸ਼ਾ ਮੁਕਤ ਕਦੇ ਵੀ ਨਹੀਂ ਹੋਈ। ਕਦੀ ਇਹ ਸ਼ਿਵ ਜੀ ਦੀ ਭੰਗ ਸੀਗੀ, ਕਦੀ ਦੇਵਤਾਵਾਂ ਦੀ ਸੁਰਾ ਸੀਗੀ, ਕਦੀ ਨਿਹੰਗਾਂ ਦਾ ਸੁੱਖ ਨਿਧਾਨ ਸੀਗਾ। ਕੋਈ ਨਾ ਕੋਈ ਨਸ਼ਾ ਮਨੁੱਖ ਆਪਣੇ ਮਨ ਪਰਚਾਵੇ ਵਾਸਤੇ, ਸਹਿਜ ਮਹਿਸੂਸ ਕਰਨ ਵਾਸਤੇ, ਇੱਕ ਹੋਰ ਅਵਸਥਾ ਜਾਣ ਵਾਸਤੇ ਲਗਾਤਾਰ ਵਰਤਦਾ ਆਇਆ ਹੈਗਾ। ਮੈਂ ਨਹੀਂ ਕਿਹਾ ਸਾਰੇ ਵਰਤਦੇ, ਬਹੁਤ ਲੋਕੀ ਵਰਤਦੇ ਆ ਰਹੇ ਨੇ। ਪੰਜਾਬ ਵੀ ਵਰਤਦਾ ਸੀਗਾ ਅਫੀਮ ਭੁੱਕੀ। ਇਹਨੇ ਅਫੀਮ ਭੁੱਕੀ ਦੇ ਬੈਨ ਲਾ ਕੇ, ਯੂਐਨ ਕਨਵੈਨਸ਼ਨ ਦੀ ਪਾਲਣਾ ਕਰਨ ਕਰਕੇ ਇਹਨੇ ਪੰਜਾਬ ਨੂੰ ਪਹਿਲਾਂ ਮੈਡੀਕਲ ਨਸ਼ੇ, ਫਿਰ ਕੈਮੀਕਲ ਨਸ਼ੇ, ਫਿਰ ਸਿੰਥੈਟਿਕ ਨਸ਼ੇ, ਫਿਰ ਕੈਮੀਕਲ ਨਸ਼ੇ, ਜਿਹੜਾ ਫੈਂਟਾਨਿਲ ਦਾ ਟੀਕਾ ਲਾਉਂਦੇ ਹਾਥੀਆਂ ਨੂੰ ਬੇਹੋਸ਼ ਕਰਨ ਵਾਸਤੇ, ਜਿਹੜਾ ਕਹਿੰਦਾ ਅੱਧਾ ਟੀਕਾ ਅੰਦਰ ਅੱਧਾ ਬਾਹਰ, ਬੰਦਾ ਉੱਥੇ ਹੀ ਮਰ ਜਾਂਦਾ, ਢੇਰ ਹੋ ਜਾਂਦਾ, ਉਹ ਫੈਂਟਾਨਿਲ ਹੈਗਾ।
ਪੰਜਾਬ 'ਚ ਕੌਣ ਲੈ ਕੇ ਆਇਆ? ਕਦੋਂ ਆਏ ਨੇ? ਜਦੋਂ ਫੀਮ ਭੁੱਕੀ ਬੰਦ ਹੋਈ ਹੈ, ਉਦੋਂ ਆਏ ਨੇ। ਜੇ ਪੁਲਿਸ ਚਾਹਵੇ ਤਾਂ ਪੱਤਾ ਨਹੀਂ ਹਿਲ ਸਕਦਾ। ਕਿਵੇਂ ਜਦੋਂ ਪੰਜਾਬ ਬਲੂ ਸਟਾਰ ਕੀਤਾ ਸੀਗਾ, ਪੰਜਾਬ ਸਾਰਾ ਜਾਮ ਕਰਤਾ ਸੀਗਾ। ਇਹ ਹੁਣ ਕਿਉਂ ਨਹੀਂ ਹੋ ਸਕਦਾ ਸਾਰਾ ਕੁਝ? ਜੇ ਮਾਫੀਆ ਨੂੰ ਹੱਥ ਪਾਣਾ ਹੋਵੇ, ਕਿਉਂ ਨਹੀਂ ਸਾਰੇ ਪੰਜਾਬ ਤੇ ਇੱਕਦਮ ਇਹ? ਪਰ ਸਰਕਾਰੀ ਨੀਤ ਹੈ ਨਹੀਂ, ਸਰਕਾਰ ਖੁਦ ਭਾਗੀਦਾਰ ਹੈਗੇ। ਬਹੁਤ ਸਾਰੇ ਲੀਡਰਾਂ ਦੇ ਨਾਂ ਨਸ਼ਾ ਤਸਕਰੀ ਦੇ ਵਪਾਰ ਵਿੱਚ ਬੋਲਦੇ ਹੈਗੇ ਆ, ਉਹਨਾਂ ਦੀ ਸਰਪ੍ਰਸਤੀ ਬਿਆਨ ਚੱਲਦਾ। ਈਵਨ ਇੱਥੋਂ ਤੱਕ ਕਿ ਨਵੀਂ ਆਈ ਆਮ ਆਦਮੀ ਪਾਰਟੀ ਬਦਲਾਅ ਦਾ ਨਾਂ ਲੈ ਕੇ ਆਈ ਸੀ, ਉਹਨਾਂ ਦੇ ਇੱਕ ਐਮਐਲਏ ਕੁੰਵਰ ਪ੍ਰਤਾਪ ਸਿੰਘ ਕਹਿੰਦੇ ਆ ਕਿ ਜਿਹੜਾ ਮੇਰੇ ਹਲਕੇ ਨਸ਼ਾ ਵਿਕਦਾ ਹੈਗਾ, ਉਹ ਸ਼੍ਰੀ ਰਾਘਵ ਚੱਢਾ ਦੁਆਰਾ ਲਾਇਕ ਐਸਐਸਪੀ ਦੀ ਨਿਗਰਾਨੀ ਹੇਠ ਵਿਕਦਾ। ਜੇ ਸੁਣਿਆ ਹੋਣਾ ਬਿਆਨ ਉਹਨਾਂ ਦਾ, ਅੰਮ੍ਰਿਤਸਰੋਂ ਬਿਆਨ ਆਇਆ ਸੀਗਾ। ਸੋ ਐਦਾਂ ਦੇ ਮਾਹੌਲ 'ਚ ਤੁਸੀਂ ਕੀ ਆਸ ਕਰਦੇ ਹੋ ਕਿ ਸਰਕਾਰਾਂ ਲੋਕਾਂ ਦੇ ਭਲੇ ਵਾਸਤੇ ਜਾਂ ਵਾਤਾਵਰਨ ਦੇ ਭਲੇ ਵਾਸਤੇ ਕੋਈ ਕੰਮ ਕਰਨਗੀਆਂ? ਮੈਨੂੰ ਬਹੁਤ ਆਸ ਘੱਟ ਹੈ। ਲੋਕੀ ਜਾਗਰੂਕ ਹੋਣਗੇ, ਲੋਕੀ ਅੱਗੇ ਤੁਰਨਗੇ, ਤਾਂ ਜਾ ਕੇ ਇਹ ਸਰਕਾਰ ਦੇ ਕੰਨੀ ਜੂੰ ਸਰਕੂਗੀ। ਨਹੀਂ ਤਾਂ ਸਰਕਾਰ ਆਪਣੇ ਮਸਤ ਮੌਲੀ ਚਾਲੇ, 5 ਸਾਲ ਆਉਂਦੇ ਨੇ, ਖਾ ਪੀ ਕੇ ਤੁਰ ਜਾਂਦੇ, ਫਿਰ ਦੂਜੇ ਆਏ ਨੇ, ਉਹ ਖਾਣ ਪੀਣ ਲੱਗ ਪੈਂਦੇ ਨੇ, ਫਿਰ ਤੀਜੇ ਆ ਜਾਂਦੇ, ਉਹ ਖਾਣ ਪੀਣ ਲੱਗਦੇ ਨੇ। ਜਿੱਥੇ ਇੱਕ ਪਾਰਟੀ ਮਾਫੀਆ ਛੱਡ ਕੇ ਜਾਂਦੀ ਹੈ, ਦੂਜੀ ਤੋਂ ਅੱਗੇ ਤੁਰ ਪੈਂਦੀ ਲੈ ਕੇ ਉਹਨੂੰ। ਜਿੱਥੇ ਦੂਜੀ ਛੱਡ ਕੇ ਜਾਂਦੀ, ਤੀਜੀ ਅੱਗੇ ਤੁਰ ਪੈਂਦੀ ਹੈ ਲੈ ਕੇ। ਆ ਸਾਰਾ ਪੰਜਾਬ ਦਾ ਖਣਨ ਮਾਫੀਆ, ਨਸ਼ਾ ਮਾਫੀਆ, ਡਰੱਗ ਮਾਫੀਆ, ਭੂ ਮਾਫੀਆ, ਸਾਰਾ ਆਮ ਆਦਮੀ ਪਾਰਟੀ ਦੇ ਐਮਐਲਏ ਕਰ ਰਹੇ ਹੈਗੇ। ਸੋ ਜੇ ਇਹਨਾਂ ਨੂੰ ਠੱਲ ਪਾਣੀ ਹੈਗੀ ਹੈ ਤਾਂ ਤੁਸੀਂ ਨਿਸ਼ਚਿਤ ਮਾਤਰਾ 'ਚ ਇੱਕ ਲਿਮਟਿਡ, ਜਿਵੇਂ ਕੈਨੇਡਾ ਨੇ ਖੁੱਲ੍ਹ ਦਿੱਤੀ, ਅਮਰੀਕਾ ਨੇ ਖੁੱਲ੍ਹ ਦਿੱਤੀ ਹੈ, ਬੈਲਜੀਅਮ ਨੇ ਖੁੱਲ੍ਹ ਦਿੱਤੀ ਹੈ, ਪੁਰਤਗਾਲ ਨੇ, ਮੇਰੇ ਕੋਲ ਲਿਸਟ ਹੈ ਉਹਨਾਂ ਮੁਲਕਾਂ ਦੀ, 42 ਮੁਲਕਾਂ ਦੀ, ਜਿਨ੍ਹਾਂ ਨੇ ਨਸ਼ਿਆਂ ਦੇ ਸਖਤੀ ਬੰਦ ਕੀਤੀ ਹੈ। ਇੱਕ ਹਿਊਮਨਿਸਟ ਅਪਰੋਚ, ਮਨੁੱਖਵਾਦੀ, ਮਨੁੱਖਤਾਵਾਦੀ ਪਹੁੰਚ, ਬਿਮਾਰ ਸਮਝ ਕੇ ਉਹ ਬਣਾਈ ਹੈ ਉਹ।
ਇਹਦੇ ਨਾਲ ਤੁਹਾਨੂੰ ਲੱਗਦਾ ਉੱਥੇ ਉਹਨਾਂ ਮੁਲਕਾਂ 'ਚ ਫਰਕ ਪਿਆ?
ਡੈਫੀਨਿਟਲੀ। ਤੁਸੀਂ ਇੰਟਰਨੈਟ ਤੇ ਜਾ ਕੇ ਨਾ ਇੱਕ ਵਾਰ ਪੁਰਤਗਾਲ ਭਰ ਕੇ, ਪੁਰਤਗਾਲ ਤੇ ਨਸ਼ੇ ਭਰ ਕੇ ਦੇਖਿਓ ਤੁਸੀਂ, ਤੁਹਾਨੂੰ ਪਤਾ ਲੱਗੂ ਕਿ ਪੁਰਤਗਾਲ ਨੇ 201 ਚ ਨਸ਼ੇ ਖੋਲ੍ਹੇ ਸੀਗੇ, ਅੱਜ 224 ਜਾ ਕੇ ਯੂਰਪ ਤੋਂ ਸਭ ਤੋਂ ਘੱਟ ਨਸ਼ੇ ਪੁਰਤਗਾਲ ਚ ਹੈਗੇ। ਦੇਖੋ, ਮੈਂ ਬੀਜਣ ਦੀ ਵਕਾਲਤ ਨਹੀਂ ਕਦੀ ਕੀਤੀ। ਮੈਂ ਕਿਹਾ ਕਿ ਜਿਵੇਂ ਬਾਹਰਲੇ ਮੁਲਕਾਂ ਨੇ ਆਪਣੀ ਨਸ਼ਾ ਪਾਲਿਸੀ ਬਦਲੀ ਹੈਗੀ ਹੈ, ਉਹਨਾਂ ਨੇ ਨਸ਼ਿਆਂ ਦੇ ਛੋਟ ਦਿੱਤੀ ਹੈਗੀ ਹੈ। ਕੈਨੇਡਾ 'ਚ ਤੁਸੀਂ ਜਿਹੜੀ ਕਿ ਭੰਗ ਦੇ ਕਿਸੇ ਵੇਲੇ ਸਪਰੇਅ ਕਰਦੇ ਸੀ, ਕ੍ਰਾਈਮ ਸੀਗਾ ਭੰਗ ਰੱਖਣਾ, ਅੱਜ ਉੱਥੇ ਭੰਗ ਦੇ ਸਟੋਰ ਹੈਗੇ, ਤੁਸੀਂ ਰੈਗੂਲਰ ਇੱਕ ਨਿਸ਼ਚਿਤ ਮਾਤਰਾ 'ਚ ਭੰਗ ਲੈ ਸਕਦੇ ਹੋ। ਇਵੇਂ ਪੰਜਾਬ 'ਚ ਜੋ ਫੀਮ ਭੁੱਕੀ ਹੈ, ਜਿਹੜਾ ਪੰਜਾਬ ਦਾ ਰਵਾਇਤੀ ਨਸ਼ਾ ਹੈਗਾ, ਜਦੋਂ ਉਹਦੇ ਪਾਬੰਦੀ ਲੱਗੀ ਹੈਗੀ ਹੈ, ਪੰਜਾਬ ਮੌਤ ਦਾ ਖੂਹ ਬਣਿਆ ਉਸ ਤੋਂ ਬਾਅਦ ਹੈਗਾ। ਉਸ ਤੋਂ ਪਹਿਲਾਂ ਲੋਕ ਹਜ਼ਾਰਾਂ ਸਾਲ ਤੋਂ ਨਿਸ਼ਚਿਤ ਮਾਤਰਾ 'ਚ ਵਾਢੀਆਂ ਵੇਲੇ, ਸੀਜ਼ਨਾਂ ਵੇਲੇ, ਥਕੇਵੇਂ ਲਾਹਣ ਨੂੰ, ਅਕੇਵਾਂ ਲਾਹਣ ਨੂੰ, ਮਨ ਪਰਚਾਵੇ ਵਾਸਤੇ, ਚਿੱਤ ਖੁਸ਼ ਕਰਨ ਵਾਸਤੇ ਮਾੜੀ ਮੋਟੀ ਭੰਗ ਦਾ ਸੇਵਨ, ਮਾੜੀ ਮੋਟੀ, ਸੌਰੀ, ਫੀਮ ਭੁੱਕੀ ਦਾ ਸੇਵਨ ਕਰਦੇ ਸੀਗੇ ਤੇ ਕੋਈ ਪੰਜਾਬ 'ਚ ਮੌਤ ਦੀ ਇੱਕ ਵੀ ਰਿਪੋਰਟ ਨਹੀਂ ਸੀ ਹੈਗੀ।